ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਵਨ ਧਰਤੀ, ਸ਼ਹੀਦਾਂ ਦੀ ਧਰਤੀ ਤੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਦਰਸ਼ਨ ਕਰਨ ਵਾਸਤੇ ਆਇਆ। ਸੰਗਤ ਨੂੰ ਬੇਨਤੀ ਹੈ, ਦਰਸ਼ਨ ਕਰ ਲਓ। ਸਾਹਮਣੇ ਠੰਡੇ ਬੁਰਜ ਨੂੰ, ਜਿੱਥੇ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਰੱਖਿਆ, ਉਹ ਜਗ੍ਹਾ ਨੂੰ ਦਰਸ਼ਨ ਕਰਨ ਵਾਸਤੇ ਜਾ ਰਹੇ ਹਾਂ। ਸੰਗਤ ਨੂੰ ਬੇਨਤੀ ਹੈ ਕਿ ਆਪਾਂ ਇਸ ਪਵਿੱਤਰ ਧਰਤੀ ਤੇ ਭਾਵਨਾ ਸਹਿਤ ਆ ਕੇ ਮਸਤਕ ਹੋਈਏ। ਧਰਮ ਹੇਤ ਸੀਸ ਦੀਆ ਪਰ ਸਿਰ ਨਾ ਦੀਆ। ਧਰਮ ਨਹੀਂ, ਸਿਦਕ ਨਹੀਂ ਛੱਡਿਆ ਹੈ। ਅੱਜ ਦੇ ਦਿਨ ਗੁਰੂ ਕੇ ਲਾਲ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ। ਧੰਨ ਕਲਗੀਆਂ ਵਾਲਾ ਸੱਚੇ ਪਾਤਸ਼ਾਹ। ਦੋ ਪੁੱਤਰ ਗੜ੍ਹੀ ਦੇ ਵਿੱਚ ਸ਼ਹੀਦ ਹੋਏ, ਦੋ ਨੂੰ ਨੀਹਾਂ ਦੇ ਵਿੱਚ ਜ਼ਾਲਮਾਂ ਨੇ ਚਿਣਿਆ, ਸ਼ਹੀਦ ਕੀਤੇ ਗਏ। ਸੰਗਤਾਂ ਦਾ ਵੱਡਾ ਇਕੱਠ ਆ, ਹਰ ਰੋਜ਼ ਇਕੱਠ ਵੱਧਦਾ ਹੀ ਜਾਂਦਾ ਇੱਥੇ, ਕਿਉਂਕਿ ਸੰਗਤਾਂ ਦੇ ਹਿਰਦਿਆਂ ਦੇ ਅੰਦਰ ਸਰਧਾ ਤੇ ਉਸ ਸ਼ਹੀਦਾਂ ਪ੍ਰਤੀ ਪਿਆਰ ਹੈ। ਆਪਣੇ ਬੱਚਿਆਂ ਨੂੰ ਸਾਖੀਆਂ, ਇਤਿਹਾਸ ਜ਼ਰੂਰ ਸੁਣਾਇਆ ਕਰੋ ਭਾਈ। ਇਸ ਪਵਿੱਤਰ ਧਰਤੀ ਦਾ ਜਿਹੜਾ ਇਤਿਹਾਸ ਆ, ਸੁਣਾਉਣ ਵਾਲੇ ਦਾ ਵੀ ਗਲਾ ਭਰਦਾ ਤੇ ਸੁਣਨ ਵਾਲੇ ਦਾ ਵੀ। ਪਤਾ ਹੀ ਹੈ ਕਿੰਨੀਆਂ ਕੁਰਬਾਨੀਆਂ ਹੋਈਆਂ, ਕਿੰਨੀਆਂ ਸ਼ਹਾਦਤਾਂ ਹੋਈਆਂ।
ਕਿੰਨੀ ਸੰਗਤ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਪਹੁੰਚਦੀ ਹੈ। ਤਕਰੀਬਨ ਮੰਨ ਕੇ ਚੱਲੀਏ ਮਹੀਨੇ ਤੋਂ ਹੀ ਸੰਗਤ ਆ ਜਿਹੜੀ ਦਰਸ਼ਨ ਕਰਨ ਵਾਸਤੇ ਆਉਂਦੀ ਆ।
ਇੱਥੇ ਲਾ ਲਈਏ। ਹੂੰ? ਕਿੱਥੇ ਕਿੱਥੇ ਲਾ
ਨੌਜਵਾਨ ਦੇਖੋ ਲੰਗਰਾਂ ਦੇ ਵਿੱਚ ਸੇਵਾ ਕਰਦੇ ਆ, ਦਸਤਾਰਾਂ ਸਜਾਈਆਂ। ਆ ਜਿੱਥੇ ਦੁਕਾਨਾਂ ਲੱਗੀਆਂ, ਉਹ ਜਗ੍ਹਾ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਮਜੀਦੇ ਨੂੰ ਸੋਧਿਆ ਸੀ। ਇਹਦੇ ਪਿਛਲੇ ਪਾਸੇ ਸਾਰੀ ਜਗ੍ਹਾ ਆ ਗਈ। ਅੱਗੇ ਚੱਲ ਕੇ ਵੀ ਦਰਸ਼ਨ ਕਰਾਉਣੇ ਆ ਸਾਰੀ ਸੰਗਤ ਨੂੰ। ਨਗਰ ਸਹਿਜੜਿਆਂ ਤੋਂ ਇਸ ਪਾਵਨ ਧਰਤੀ ਤੇ ਹਰ ਸਾਲ ਲੰਗਰ ਲਾਇਆ ਜਾਂਦਾ ਸੰਗਤਾਂ ਵਾਸਤੇ। ਸੰਗਤਾਂ ਨਗਰ ਦੇ ਵਿੱਚੋਂ ਗੱਡੀਆਂ ਤੇ ਦੁੱਧ ਦੀ ਸੇਵਾ, ਰਸਤਾਂ ਦੀ ਸੇਵਾ ਤੇ ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਸੰਤ ਬਾਬਾ ਹਰਨੇਕ ਸਿੰਘ ਜੀ, ਉਹਨਾਂ ਵੱਲੋਂ ਵੀ ਲੰਗਰਾਂ ਦੀ ਸੇਵਾ ਤਾਂ ਪਤਾ ਹੀ ਹੈ ਸੰਗਤਾਂ ਨੂੰ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ। ਇਸ ਪਾਵਨ ਧਰਤੀ ਤੇ ਸਾਨੂੰ ਦਰਸ਼ਨ ਕਰਨੇ ਚਾਹੀਦੇ ਆ। ਲਾਈਵ ਚਲਾਉਣ ਦਾ ਭਾਵ ਇਹੀ ਆ ਵੀ ਦਰਸ਼ਨ ਕਰ ਲੈਣ ਦੂਰ ਦੁਰੇਡੇ ਤੋਂ ਸੰਗਤਾਂ।
ਬਾਹਰ ਹੀ ਲਾ ਲੈਂਦੇ ਉੱਥੇ। ਉਦੋਂ ਲੱਗਣੇ ਨਹੀਂ, ਨਿਕਲੇ ਨਹੀਂ ਆ।
ਆਹ ਗੁਰਦੁਆਰਾ ਸਾਹਿਬ ਆ ਜਿੱਥੇ ਸਤਿਗੁਰਾਂ ਦੇ ਲਾਲਾਂ ਦੀ ਸ਼ੇਰ ਨੇ ਰਾਖੀ ਕੀਤੀ ਆ। ਅੰਦਰ ਨਹੀਂ ਆ।
ਹਾਂ ਬਸ।
ਪਰ ਉਤਾਰ ਦੇ ਮੰਗਣਾ ਸਾਨੂੰ।
ਚੜ ਜਾ, ਸਿੱਧੀ ਜਿਹੀ ਕਰ ਲਈ। ਚਲੋ ਉੱਤਰ ਜਾ। ਚਲੋ।
ਬੂਟ ਲਾ ਦਈਏ।
ਕਈ ਦਿਨਾਂ ਤੋਂ ਸੰਗਤਾਂ ਲੰਗਰ ਦੀ ਤਿਆਰੀ ਕਰਦੀਆਂ, ਟੈਂਟ ਲੱਗ ਰਹੇ ਨੇ। ਤੇ ਆ ਪਾਵਨ ਸਥਾਨ ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ।
ਚਾਹ ਦੇਣਾ।
ਪਾਵਨ ਧਰਤੀ ਦੇ ਸਾਨੂੰ ਦਰਸ਼ਨ ਕਰਨੇ ਚਾਹੀਦੇ ਨੇ। ਤਕਰੀਬਨ ਪੰਜਾਬ ਦੇ ਵਿੱਚ ਹਰ ਗੁਰੂ ਘਰ ਦੇ ਅੰਦਰ ਇਤਿਹਾਸ ਦੱਸਿਆ ਜਾਂਦਾ, ਸੰਗਤ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ। ਸੁਭਾਗ ਪ੍ਰਾਪਤ ਹੋਇਆ ਸਾਡੇ ਨਾਲ ਸੰਦੀਪ ਸਿੰਘ ਤੇ ਗਿਆਨੀ ਬਲਵਿੰਦਰ ਸਿੰਘ ਤੇ ਦਾਸ ਦੇ ਜਥੇ ਦੇ ਵਿੱਚ ਦਲਵੀਰ ਸਿੰਘ, ਇਹ ਸਾਰੇ ਅੱਜ ਇੱਥੇ ਆਏ ਆ। ਮੌਕੇ ਦੀ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਬੈਠੇ ਬੈਠੇ ਫਿਰ ਤੁਰ ਪਏ। ਸ਼ਹੀਦਾਂ ਕਿਰਪਾ ਹੋਊਗੀ ਦਰਸ਼ਨ ਕਰਨ। ਇਹ ਉਹ ਪਾਵਨ ਸਥਾਨ ਆ ਜਿੱਥੇ ਗੁਰੂ ਕੇ ਲਾਲ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੋਂ ਬਾਅਦ ਸਰੀਰ ਸੁੱਟੇ ਗਏ। ਜੰਗਲ ਸੀ ਉਦੋਂ, ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਉਦੋਂ ਲੱਗਦਾ ਪਤਾ। ਤੇ ਇੱਥੇ ਸ਼ੇਰ ਨੇ ਰਾਖੀ ਕੀਤੀ ਹੈ। ਇਹ ਗੁਰਦੁਆਰਾ ਸਾਹਿਬ ਯਾਦਗਾਰ ਦੇ ਵਿੱਚ ਬਣਿਆ ਹੋਇਆ। ਚੱਕ ਬਣ ਗਈ।